ਸੋਟੀ ਲੈਤੀ ਆਪਾਂ, ਇਹ ਭਰਾ ਆਪਣਾ ਦੀਪਾ ਬੁਰਜ ਤੋਂ ਕਹਿੰਦਾ ਵੀ ਆਪਾਂ ਇਹ ਘੋੜੇ ਵਾਲੀ ਲੈਣੀ ਆ, ਵੀ ਘੋੜਾ ਬਾਅਦ ਚ ਲਵਾਂਗੇ। ਮੈਂ ਕਿਹਾ ਚੱਲ ਕੋਈ ਨੀ।
ਪਹਿਲਾਂ ਸੋਟੀ ਲੈ ਲਈ।
ਪਹਿਲਾਂ ਸੋਟੀ ਲੈ ਲਈ, ਸ਼ੌਂਕ ਦਾ ਕੋਈ ਮੁੱਲ ਨਹੀਂ।
ਉਹ ਰਾਂਝਾ ਬਾਈ ਕੱਲਾ ਉਹ ਹਿਰਨ ਜਿਹਾ ਫੜੀ ਫਿਰਦਾ, ਹੱਥ ਚੁੱਕਦਾ, ਮੈਨੂੰ ਸੋਟੀ ਲੈ ਦੋ।
ਨਹੀਂ, ਇਹ ਕਹਿੰਦਾ ਮੈਨੂੰ ਕੱਲੀ ਸੋਟੀ ਲੈ ਦੋ।
ਹਾਂ, ਉਹ ਕਹਿੰਦਾ ਕੱਲੀ ਸੋਟੀ ਦੇ ਦੋ, ਹਿਰਨ ਮੈਂ ਲੈ ਆਇਆ ਸੀ ਕਹਿੰਦਾ ਕਿਤੋਂ। ਐ ਐ ਵੀ ਹੋ ਜਾਂਦਾ। ਆਹ ਦੇਖ ਲਓ ਤੁਸੀਂ, ਸਾਡਾ ਬੰਦਾ ਕੱਲਾ ਹਿਰਨ ਜੇ ਲਈ ਫਿਰਦਾ। ਇਹਨੂੰ ਕਿਸੇ ਨੇ ਕਹਿ ਕੇ ਵੇਚਤੀ, ਕਹਿੰਦਾ ਘਰੇ ਤੂਤ ਦੀ ਸੋਟੀ ਚ ਪਾ ਲਈ।
ਇਹ ਕਹਿੰਦਾ ਫਿੱਟ ਕਰੋ।
ਹੁਣ ਇਹਨੂੰ ਸਮਝ ਨਹੀਂ ਆ ਰਹੀ ਵੀ ਇਹ ਪਊ ਕਿਵੇਂ। ਹੁਣ ਇਹਨੂੰ ਸੋਟੀ ਦਵਾਉਣੇ ਫਿਰਦੇ ਆ ਵੀ ਸੋਟੀ ਲੈ ਲਾ, ਉਹਨਾਂ ਤੋਂ ਮਿਲ ਜਾਂਦੀ ਹੁੰਦੀ ਆ ਵੀ ਉਹਦੇ ਚ ਲੋਟ ਹੋਊ, ਆਪਣੇ ਵਾਲੀਆਂ ਸੋਟੀਆਂ ਦੇ ਨਹੀਂ ਇਹਨੇ ਫਿੱਟ ਬੈਠਣਾ, ਆਹ ਬੈਂਤ ਦੀਆਂ ਸੋਟੀਆਂ ਦੇ ਬੈਠੂ ਫਿੱਟ।
ਨਹੀਂ, ਆਹ ਫਿੱਟ ਕਰਾਂਗੇ, ਆਹ ਦੇ ਆਏ ਆਏ ਲਾ ਕੇ ਕਰਾਂਗੇ ਅਸੀਂ ਹੋਰ ਦਾ ਵੀ।
ਹਾਂ, ਐਂ ਲੱਗ ਜਾਂਦੀ ਹੁੰਦੀ ਆ ਕਹਿੰਦੇ ਇਹ। ਇਹ ਪਤਾ ਨਹੀਂ ਸਾਨੂੰ ਮੂਰਖ ਬਣਾਈ ਜਾਂਦਾ। ਇਹਦੇ ਕੋਲ ਸੋਟੀਆਂ ਤਾਂ ਪਈਆਂ ਨੇਗੀਆਂ, ਇਹਨੇ ਮੂੰਹ 'ਚ ਤਿੰਨ ਚਾਰ ਲੈ ਲਏ ਇਹਨੇ ਇਹੋ ਜਿਹੇ।
ਸੋਟੀਆਂ ਘਰੇ ਕਈ ਪਈਆਂ ਨੇ, ਉਹ ਮੂੰਹ
ਤੇ ਏਦਾਂ ਕਰਦਾ ਹਨਾ, ਸੋਟੀਆਂ ਕਿਵੇਂ ਕਿਵੇਂ ਘਰੇ ਕਈ ਪਈਆਂ ਵੀ ਘਰੇ ਕੁੱਟ ਖਾਂਦਾ ਇਹ।
ਮੂੰਹ ਜਿਹਾ ਟੁੱਟ ਜਾਂਦਾ ਵਾ।
ਇਹ ਰਾਂਝਾ ਦੂਜੇ ਲੋਟ ਸੋਟੀਆਂ ਦੀ ਗੱਲ ਕਰਦਾ, ਤੈਨੂੰ ਮੈਂ ਦੱਸਾਂ ਗੱਲ, ਇਹ ਭਰਜਾਈ ਦਾ ਨਾਂ ਲੈਂਦਾ ਸਾਡੀ ਦਾ।
ਨਾ ਨਾ, ਉਹ ਤਾਂ ਸਾਡੀ ਭੈਣ ਆ, ਉਹਨੂੰ ਨੀ ਅਸੀਂ ਕਹਿੰਦੇ। ਉਹ ਜਿਉਂਦੀ ਵਸਦੀ ਰਹੇ।
ਇਹਦਾ ਗਊਆਂ ਦਾ ਜੋੜਾ ਹਨਾ, ਗਊਆਂ ਦਾ ਜੋੜਾ
ਸੌਣ ਲੱਗਾ
ਇੱਕੋ ਜਿਹਾ ਜੋਗ ਨੂੰ ਜੋਗਾ ਦੋਨੇ ਜਾਣੇ।
ਉਹਦਾ ਕਹੇ ਦਸ ਬੰਦੇ ਚਲੇ ਜਾਣ, ਕਦੇ ਮੱਥੇ ਵੱਟ ਥੋੜੀ ਪਊ।
ਮੈਂ ਆਹ ਤੇਰੀ ਗੱਲ ਯਾਰ ਲੱਖ ਰੁਪਈਏ ਦੀ ਆ, ਸਾਰੇ ਖਿਡਾਰੀਆਂ ਨੇ ਸਿਫਤ ਕਰੀ ਆ, ਕਹਿੰਦੇ ਰਾਂਝੇ ਦੇ ਘਰੇ ਚਾਹੇ ਪੰਜਾਹ ਜਾਣੇ ਵਗ ਜਾਣ ਰੋਟੀ ਮਿਲੂਗੀ। ਵੀ ਕੁਦਰਤੀ ਗੱਲ ਦੇਖ ਲੈ, ਇਹ ਭਾਗਾਂ ਵਾਲਾ ਘਰ ਹੁੰਦਾ ਇਹ।
ਰੋਟੀ ਮਿਲੂਗੀ। ਮੈਂ ਤਾਂ ਮੈਂ ਤਾਂ ਦੇਖਿਆ ਤਜਰਬਾ, ਮੈਂ ਤਾਂ ਬਹੁਤ ਵਾਰੀ ਖਾ ਕੇ ਆਇਆ।
ਨਹੀਂ ਸਹੀ ਆ ਬਾਈ, ਮੈਂ ਤਾਂ ਆਪ ਜਦੋਂ ਆਉਣਾ ਇੱਧਰ ਇਹਦੇ ਕੋਲ ਖਾ ਪੀ ਕੇ ਜਾਂਦਾ ਹੁੰਦਾ, ਵੀ ਤੈਨੂੰ ਝੂਠ ਮਾਰਾਂ।
ਆਪਾਂ ਤਾਂ ਆਪ ਕਹਿ ਦਈਦਾ ਭੈਣ ਨੂੰ, ਭੈਣੇ ਰੋਟੀ ਖਾਣੀ ਆ।
ਨਹੀਂ ਸਹੀ ਆ। ਹਾਂ, ਇਹ ਤਾਂ ਗੱਲ ਹੈ, ਜਿੱਥੇ ਦਿਲ ਜਿਹਦੇ ਚਿਹਰੇ ਤੇ ਹਾਸਾ ਅਗਲਾ ਉਹਦੇ ਹੀ ਜਾਂਦਾ, ਜਿਹਨੇ ਹੁਣ ਮੂੰਹ ਹੀ ਵਿੰਗਾ ਕਰ ਲਿਆ ਉਹਦੇ ਅਗਲਾ ਇੱਕ ਵਾਰੀ ਤਾਂ ਵਗ ਜੂ, ਚਾਹ ਵੀ ਨਹੀਂ ਪੀਂਦਾ ਮੇਰੇ ਵਰਗਾ ਉੱਠ ਕੇ ਭੱਜਾਂ ਦਾ ਬਹਾਨਾ ਲਾ ਕੇ ਵੀ ਬਾਈ ਫੇਰ ਪੀਵਾਂਗੇ, ਕੋਈ ਨਾ ਚੱਲੇ ਆ।
ਜਾਣ ਪਛਾਣ ਉਹਦੇ ਕੋਲ ਹੀ ਬੰਦਾ ਜਾਊ। ਹਾਂ, ਉਹਦੇ ਕੋਲ ਹੀ ਜਾਊ। ਜਿਹੜਾ ਬੰਦਾ ਹੁਣ ਵੇਖ ਕੇ ਮੂੰਹ ਮੰਗਿਆ ਇੱਕ ਵਾਰ ਜਾਊ।
ਕਰੋ ਨਜ਼ਾਰੇ ਲਿੱਤੇ ਅੱਜ ਬਾਈ ਪੂਰੇ ਅਸੀਂ ਮੇਲੇ ਤੇ।
ਜਿਉਂਦਾ ਵਸਦਾ ਰਹਿ ਅੱਗੇ ਬਾਈ, ਧੰਨਵਾਦ ਤੇਰਾ, ਰੱਬ ਤੇਰੀਆਂ ਲੰਬੀਆਂ ਉਮਰਾਂ ਤਰੱਕੀਆਂ ਬਖਸ਼ੇ ਤੈਨੂੰ।
ਕਬੂ ਕਬੂਤਰਾਂ ਵਾਲੇ ਇਕੱਠੇ ਹੋ ਗਏ। ਕਬੂਤਰਾਂ ਵਾਲੇ ਕਹਿੰਦੇ ਨਹੀਂ ਹੁੰਦੇ, ਕਬੂਤਰ ਜਿੱਥੇ ਮਰਜ਼ੀ ਫਿਰਦੇ ਰਹੋ, ਕਬੂਤਰਾਂ ਵਾਲੇ ਤੁਹਾਨੂੰ ਮਿਲ ਹੀ ਜਾਣੇ ਆ। ਕਬੂਤਰਾਂ ਵਾਲੇ ਜਦੋਂ ਮਿਲ ਜਾਂਦਾ ਸਵਾਦ ਵੱਖਰਾ। ਘੋੜਿਆਂ ਹੁਣ ਮੇਲਾ ਘੋੜਿਆਂ ਦਾ ਸੀ ਮੰਡੀ ਇਹ, ਜਦੋਂ ਅਸੀਂ ਮਿਲ ਗਏ ਸੀ ਆਪਦੇ ਕਬੂਤਰਾਂ ਦੀਆਂ ਗੱਲਾਂ ਕਰ ਲਈਆਂ, ਘੋੜਿਆਂ ਵਾਲਿਆਂ ਨੇ ਘੋੜਿਆਂ ਦੀਆਂ ਕਰ ਲਈਆਂ। ਅੱਜ ਦਿਨ ਦੀ ਸਾਡੀ ਐਨਰਜੀ ਪੂਰੀ ਹੋ ਗਈ ਹਨਾ।